ਸਸਿਕਲ ਜੀ ਮੇਰਾ ਨਾਮ ਰਣਜੀਤ ਸਿੰਘ ਜੀ ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਜਾਂਦਾ ਫਿਰ 6 ਵਜੇ ਤੋਂ ਇੱਥੇ ਮੋਮੋਸ ਦੀ ਰੇੜੀ ਲਾਉਂਦਾ ਫੈਕਟਰੀ ਵਿੱਚ ਕੰਮ ਕਰਦੇ ਮੇਰਾ ਓਵਰਟਾਈਮ ਗਾਇਰ ਬੰਦ ਹੋ ਗਿਆ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਸੀਂ ਨੈਟ ਤੇ ਸਰਚ ਕੀਤਾ ਫਿਰ ਸੋਚਿਆ ਕਿ ਮੋਮੰਦ ਦਾ ਕੰਮ ਸ਼ੁਰੂ ਕਰਕੇ ਦੇਈਏ ਹਾਂਜੀ ਨੈਟ ਤੋਂ ਹੀ ਸਭ ਕੁਝ ਐਕਟਿਵ ਆ ਵੀ ਨੈਟ ਤੋਂ ਹੀ ਆਪਾਂ ਦੇਖਿਆ ਕਿ ਸਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਬਾਕੀ ਆਪਾਂ ਨੈਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਤੁਹਾਡੇ ਕੋਲ ਫੇਰ ਐਕਟਿਵਾ ਹੈ ਭਾਜੀ ਬਹੁਤ ਵਧੀਆ ਸਪੋਰਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ ਚਟਨੀ ਵਗੈਰਾ ਉਹ ਹੀ ਪੈਕ ਕਰਦਾ ਕਸਮਨ ਦੀ ਮੈਂ ਖਾਲੀ ਫਰਾਈ ਤੇ ਸਟੀਮ ਕਰਨਾ ਬਾਕੀ ਪੈਕਿੰਗ ਵਗੈਰਾ ਉਹ ਹੀ ਕਰਦਾ ਹਾਂ ਹਾਂਜੀ ਘਰ ਵਿੱਚ ਕੁਰਕਰੇ ਮੁਹੰਮਦ ਅਸੀਂ ਸਾਡੇ 3-4 ਤਰ੍ਹਾਂ ਦੇ ਹੈਗੇ ਮੁਹੰਮਦ ਇੱਕ ਪਨੀਰ ਵਾਲੇ ਇੱਕ ਕੁਰਕਰੇ ਹੈ ਤੇ ਇੱਕ ਵੈਜ ਤੇ ਕੁਰਕਰੇ ਵਾਲੇ ਉਹ ਹੀ ਤਿਆਰ ਕਰਦਾ ਹੈ ਅੱਗੇ ਤੇ ਫਿਲਹਾਲ ਕਾਟ ਲਾਵਾਂਗੇ ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਹੈ ਕਿ ਅਸੀਂ ਹੋਰ ਜਗ੍ਹਾ ਦੇ ਵੀ ਕਾਟ ਦੇ ਦੀ ਬ੍ਰਾਂਡ ਬਣਾਉਣਾ ਚਾਹੁੰਦੇ ਹਾਂ ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟਿਵਾ ਮੁਹੰਮਦ ਬ੍ਰਾਂਡ ਹੋਏਗਾ ਬਾਕੀ ਜੋ ਰੱਬ ਨੂੰ ਚਾਹੇ ਚਾਇਆ ਹੋਏਗਾ ਉਹ ਹੋਏਗਾ ਮੇਰਾ ਨਾਮ ਕਾਇਖੂਬ ਸਿੰਘ ਜੀ ਇੱਥੇ ਮੈਂ ਪਹਿਲਾਂ ਘਰੇ ਕੁਰਕਰੇ ਮਮੋਸ ਬਣਾਉਣਾਂ ਦੇ ਬਾਰੇ ਇੱਥੇ ਆ ਕੇ ਮੇਰੇ ਪਾਪਾ ਦੇ ਨਾਲ ਹੈਲਪ ਕਰਉਣਾ ਸ਼ਾਮ ਨੂੰ ਮੈਂ ਇੱਥੇ ਚਟਨੀਆਂ ਬਣਾ ਕਰਦਾ ਤੇ ਮਮੋਸ ਵਿੱਚ ਜਰਨੀ ਭਾਗ ਲੈਂਦਾ ਅਰੇ ਵਿੱਚ ਕੋਈ ਆਪਣੇ ਸੀਗਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ ਤੇ ਉੱਤੇ ਬਾਹਰ ਚੋਲੇ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰੰਬਸ ਲੱਗ ਜਾਂਦੇ ਫਿਰ ਨਿਊਟ੍ਰੀਸ਼ਨ ਤੇ ਵੀ ਜਾਂਦੇ ਆ